ਲੱਭ ਗਿਆ ਜਿਉਣੇ ਮੌੜ ਫਿਲਮ ਵਾਲੇ dogar ਦਾ ਖਾਨਦਾਨ, ਉਹਨਾਂ ਨੇ ਕੰਮ ਸ਼ੁਰੂ ਕਰਵਾਤਾ। ਇੱਥੇ ਤੁਸੀਂ ਸਾਹਮਣੇ ਦੇਖ ਰਹੇ ਹੋ, ਮਿਸਤਰੀ ਲਾਤੇ ਬੰਦਿਆਂ ਨੇ ਪਾਕਿਸਤਾਨ ਚੋਂ ਆ ਕੇ। ਆਜੋ ਜਾਣਦੇ ਹਾਂ ਕਿ ਆਖਰ dogar ਦੇ ਖਾਨਦਾਨ ਚੋਂ ਕੌਣ ਆਇਆ, ਕਿਸ ਨੇ ਇਸ ਕਬਰ ਨੂੰ ਦੁਬਾਰਾ ਤਿਆਰ ਕਰਨ ਦੇ ਲਈ ਮਿਸਤਰੀ ਲਾਏ, ਕਿੰਨੇ ਪੈਸੇ ਲੱਗੇ, ਕੀ ਗੱਲਬਾਤ ਹੈ, ਪੂਰੀ ਪੂਰੀ ਗੱਲਬਾਤ ਜਾਣਦੇ ਹਾਂ। ਬਾਈ ਹਰਿਆਊ ਖੜੇ ਆ, ਹਰਿਆਊ ਡਸਕੇ ਦੇ ਨਾਮ ਤੋਂ ਮਸ਼ਹੂਰ ਹੈ। ਇਹ ਵੈਸੇ ਆਪਾਂ ਕਬਰ ਕਹਿ ਸਕਦੇ ਹਾਂ, ਮੁਸਲਿਮ ਭਾਈਚਾਰੇ ਦੇ ਵਿੱਚ ਕਬਰਾਂ ਹੁੰਦੀਆਂ ਨੇ। ਇਹ ਹੈਗੀ ਆ dogar ਦੀ, ਬਹੁਤ ਤਕੜਾ ਕਿਰਦਾਰ ਹੋਇਆ, ਆਪਣੇ ਇਤਿਹਾਸ ਨਾਲ ਜੁੜਿਆ ਹੋਇਆ। ਜਾਣਦੇ ਹੋ ਤੁਸੀਂ jeona maurh ਤੇ dogar ਦਾ ਕਿੱਸਾ ਹੈ ਨਾ। ਤੇ ਇਹ ਪਹਿਲਾਂ ਤਾਂ ਸਿਰਫ ਇੰਨੀ ਸੀ, ਇਹ ਉਰੇ ਆਉਂਦੇ ਜਾਂਦੇ ਲੋਕਾਂ ਨੂੰ ਵੀ ਪਤਾ ਨਹੀਂ ਲੱਗਦਾ ਸੀ ਕਿ dogar ਦੀ, ਕਿਉਂਕਿ ਪੁੱਛਣ ਵਾਲੇ ਬਹੁਤ ਨੇ, ਦੂਰੋਂ ਦੂਰੋਂ ਆਉਂਦੇ ਨੇ ਬੰਦੇ ਕਿ ਬਾਈ dogar ਦੀ ਸਮਾਧ ਕਿੱਥੇ ਬਣੀ ਹੋਈ ਆ। ਕੋਈ ਨਾਮੋ ਨਿਸ਼ਾਨ ਜਾਂ ਮਿਲਦਾ ਨਹੀਂ ਸੀ, ਸਿਰਫ ਆਹੀ ਸੀ ਇਸ ਤਰ੍ਹਾਂ। ਪਰ ਹੁਣ ਉਰੇ ਬਾਈ ਇਹ ਕਿਹਦੇ ਉਪਰਾਲੇ ਨਾਲ ਬਣ ਰਹੀ ਹੈ dogar ਦੀ ਸਮਾਧ ਆ ਜਿਹੜੀ?
ਇਹ ਜੀ ਅਮਰੀਕਾ ਤੋਂ ਆਇਆ ਬੰਦਾ ਕੋਈ, ਇਹਨਾਂ ਦਾ ਕੋਈ ਖਾਨਦਾਨ ਚੋਂ ਹੈ।
ਹਾਂ।
ਤੇ ਉਹ ਬਣਵਾ ਰਿਹਾ, ਉਹ ਪਰਸੋਂ ਆ ਕੇ ਗਏ ਨੇ ਉਰੇ।
ਕਿਹਦੇ ਖਾਨਦਾਨ ਚੋਂ? dogar ਦੇ ਖਾਨਦਾਨ ਚੋਂ?
dogar ਦੇ ਖਾਨਦਾਨ ਚੋਂ।
ਅੱਛਾ।
ਹਾਂ ਜੀ।
ਤੇ ਉਹ ਬਣਾ ਰਹੇ ਨੇ?
ਹਾਂ ਜੀ।
ਉਹ ਉਰੇ ਉਰੇ ਰਹਿੰਦੇ ਕਿੱਥੇ ਨੇ ਬਾਈ ਉਹ ਬੰਦੇ, ਉਹ ਕਿਹੜੇ ਉਹ ਨੇ?
ਉਹ ਰਹਿੰਦੇ ਤਾਂ ਜੀ ਹੁਣ ਤਾਂ ਪਹਿਲਾਂ ਪਾਕਿਸਤਾਨ ਸੀ।
ਹਾਂ।
ਤੇ ਹੁਣ ਉਹ ਬੰਦਾ ਅਮਰੀਕਾ ਰਹਿੰਦਾ।
ਅੱਛਾ, ਕਿਆ ਬਾਤ ਆ। ਉਹਨੇ ਉੱਥੋਂ ਮਤਲਬ ਦੇਖਿਆ ਵੀ ਇੰਡੀਆ ਆਇਆ, ਉਹ ਇੰਡੀਆ ਆ ਕੇ ਪਿੰਡ ਲੱਭਿਆ ਹੋਊਗਾ ਉਰੇ ਉਹਨੇ।
ਹਾਂ ਜੀ, ਹਾਂ, ਆਏ ਸੀ ਉਰੇ।
ਅੱਛਾ, ਅਮਰੀਕਾ ਤੋਂ ਬੰਦਾ ਆਇਆ, ਉਹਨੇ ਉਰੇ ਪਤਾ ਕਰਿਆ ਵੀ ਸਾਡੇ ਕੋਈ ਵੱਡ ਵਡੇਰਾ ਸੀ ਉਰੇ dogar, ਕਹਿਣ ਦਾ ਮਤਲਬ ਹੈ ਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਉਹਨਾਂ
ਤੇ ਐ ਨਹੀਂ ਪਤਾ ਵੀ ਕੀ ਲੱਗਦਾ ਉਹਦਾ dogar ਦਾ ਉਹ ਬੰਦਾ ਕਿਹੜਾ ਬਣਵਾ ਰਿਹਾ।
ਨਹੀਂ, ਐ ਨਹੀਂ ਪਤਾ ਜੀ, ਬਸ ਇਹਨਾਂ ਦੇ ਪਿਛੋਕੜ ਚੋਂ ਕੋਈ।
ਪਿਛੋਕੜ ਚੋਂ ਆ ਕੋਈ, ਹੈ ਨਾ।
ਹਾਂ ਹਾਂ।
ਤੇ ਉਹਨਾਂ ਨੇ ਖਰਚਾ ਇਹ ਕਿਹੜਾ ਹੋ ਰਿਹਾ ਇਹਦੇ ਉੱਪਰ ਸਾਰਾ, ਉਹ ਆਪ ਕਰ ਰਿਹਾ ਬੰਦਾ?
ਹਾਂ ਜੀ, ਆਪ ਕਰ ਰਿਹਾ ਉਹ। ਉਹ ਮੈਨੂੰ ਦੇ ਗਿਆ ਪੈਂਤੀ ਹਜ਼ਾਰ ਰੁਪਈਆ।
ਕਿਆ ਅੱਛਾ, ਪੈਂਤੀ ਹਜ਼ਾਰ ਸੋਨੂੰ ਦੇ ਗਿਆ ਉਹ।
ਹਾਂ।
ਤੁਸੀਂ ਮਿਸਤਰੀ ਹੋ?
ਮਿਸਤਰੀ ਹੈ।
ਤੇ ਉਰੇ ਫਿਰ ਤੁਸੀਂ ਇੱਟਾਂ ਉੱਟਾਂ ਮਤਲਬ ਆਪ ਸਾਰਾ ਸਿਸਟਮ ਕਰਿਆ ਇਹ?
ਸਾਰਾ ਇੱਟਾਂ ਵੱਟਾ, ਸੀਮੈਂਟ, ਸਰੀਆ ਸਾਰਾ ਮੈਂ ਆਪ ਆਪ ਲਿਆਂਦਾ ਜਾ ਕੇ।
ਹਾਂ, ਕਿਆ ਬਾਤ ਹੈ ਯਾਰ, ਬਹੁਤ ਵਧੀਆ ਗੱਲ ਕਰੀ।
ਹਾਂ, ਮੈਂ ਵੀ ਖਾਨਾ ਮੁਸਲਮਾਨਾਂ ਦਾ ਮੁੰਡਾ।
ਉਰੇ ਇੱਕ ਅੱਛਾ, ਵੈਰੀ ਗੁੱਡ ਬਾਈ, ਬਹੁਤ ਵਧੀਆ ਯਾਰ।
ਹਾਂ ਹਾਂ।
ਅੱਛਾ, ਤੇ ਸੋਨੂੰ ਕਿਹਨੇ ਮਿਲਾਇਆ ਅਮਰੀਕਾ ਵਾਲੇ ਬੰਦੇ ਨਾਲ?
ਤੇ ਉਰੀ ਆਏ ਸੀ ਉਹ, ਉਰੋਂ ਮੈਨੂੰ ਫੋਨ ਕਰਤਾ ਸੀ ਮੁੰਡੇ ਨੇ, ਆਪਣਾ ਕਰਮਜੀਤ ਹਰਿਆਊ ਆ ਜਿਹੜਾ ਲੇਖਕ, ਉਹਨੇ ਮੈਨੂੰ ਫੋਨ ਕਰਤਾ ਸੀ।
ਹਾਂ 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 ਹਾਂ, ਹਾਂ, ਕੀ ਕਹਿੰਦਾ ਵੀ ਰਿਹਾ?
ਹਾਂ, ਉਹ ਕਹਿੰਦੇ ਵੀ ਉਰੇ ਆਓ। ਉਰੇ ਆ ਕੇ ਉਹਨਾਂ ਨੇ ਪਹਿਲਾਂ ਮਿਸਤਰੀ ਪੁੱਛਿਆ ਸੀ ਹੋਰ, ਉਹਨਾਂ ਨੇ ਕੋਈ ਗੱਲਬਾਤ ਨਹੀਂ ਕਰੀ।
ਹਾਂ, ਹਾਂ,
ਉਹ ਕਹਿੰਦੇ ਜੀ ਹੋਰ ਬੰਦਾ ਨਹੀਂ ਕੋਈ ਬਣਾਉਂਦਾ, ਆਪਣਾ ਮੁਸਲਮਾਨ ਭਾਈ ਬਣਾਊਗਾ ਇਹਨੂੰ ਕੋਈ।
ਅੱਛਾ,
ਹਾਂ, ਤੇ ਉਹਨਾਂ ਨੇ ਫਿਰ ਮੇਰਾ ਨੰਬਰ ਦਿੱਤਾ, ਮੇਰੇ ਨਾਲ ਗੱਲ ਕਰੀ ਤੇ ਫਿਰ ਮੈਨੂੰ ਬੁਲਾਇਆ ਉਰੇ।
ਠੀਕ ਹੈ ਬਾਈ। ਕੋਈ ਪਿੰਡ ਵਾਲਿਆਂ ਨੂੰ ਕੋਈ ਸਹਿਯੋਗ ਜਾਂ ਕੋਈ ਇਤਰਾਜ਼ ਤਾਂ ਨਹੀਂ ਹੈ ਕਿਸੇ ਨੂੰ ਵੀ?
ਨਾ, ਕੋਈ ਇਤਰਾਜ਼ ਨਹੀਂ, ਪਿੰਡ ਵਾਲੇ ਤਾਂ ਬਹੁਤ ਜ਼ਿਆਦਾ ਖੁਸ਼ ਨੇ, ਬਹੁਤ ਜ਼ਿਆਦਾ ਖੁਸ਼।
ਖੁਸ਼ ਨੇ ਪਿੰਡ ਵਾਲੇ? ਕਿਉਂਕਿ ਉਰੇ ਦਿੱਕਤ ਇੱਕ ਸੀ, ਕਿਉਂਕਿ ਆਪਾਂ ਅਗਰ ਗੱਲ ਕਰੀਏ ਆਪਣੇ ਵਿਰਸੇ ਦੇ ਨਾਲ ਹੈ ਨਾ ਜੁੜਿਆ ਹੋਇਆ dogar ਤੇ jeona maurh ਦਾ ਕਿੱਸਾ ਬਾਈ ਬਹੁਤ ਮਸ਼ਹੂਰ ਹੋਇਆ ਹੈ ਨਾ।
ਹਾਂਜੀ।
ਤੇ ਪਰ ਉਰੇ ਕਦੋਂ ਅਗਲਾ ਦੇਖਣਾ ਆਉਂਦੀ, ਉਰੇ ਹੈ ਕੁਛ ਨਹੀਂ ਸੀ, ਸਿਰਫ ਆਹੀ ਇੰਨੀ ਕੁ ਜਗ੍ਹਾ ਦਿਖਦੀ ਸੀ। ਹੁਣ ਤਾਂ ਇਹ ਵੀ ਘਾਹ ਘੂ ਹੋ ਗਿਆ ਸੀ, ਦੇਖਣੋਂ ਹਟ ਗਈ ਸੀ।
ਜਮਾਂ ਇਹ ਤਾਂ ਜੀ ਬਹੁਤ ਘੱਟ ਦਿੰਦੀ ਸੀ, ਇਹ ਤਾਂ ਪਤਾ ਹੀ ਨਹੀਂ ਲੱਗਦਾ ਸੀ। ਤਾਂ ਕੱਲ ਅਸੀਂ ਆ ਕੇ ਉਹਦੇ ਤਿੰਨ ਤਰੀਕ ਨੂੰ ਇਹ ਸਾਰੀ ਰਿਪੇਅਰ ਕਰੀ ਇਹਦੀ, ਆ ਬੂਈਆਂ ਬਾਈਆਂ ਪੱਟ ਕੇ ਸਾਰੀ ਸਾਫ ਸਫਾਈਆਂ ਕਰਕੇ, ਤੇ ਹੁਣ ਬਹੁਤ ਲੋਕ ਖੜ ਕੇ ਜਾਂਦੇ ਨੇ ਉਰੇ ਸਾਡੇ ਲਵੇ।
ਹਾਂ, ਹਾਂ, ਅੱਛਾ ਬਾਈ।
ਹਾਂ
ਬਾਈ ਉਹ ਆਪਾਂ ਡਸਕੇ ਦਾ ਕਹਿੰਦੇ ਕਿ dogar ਡਸਕੇ ਦਾ ਦੀ, ਇਹ ਚੱਕਰ ਕੀ ਆ? ਹਰਿਆਊ ਚ ਸਮਾਧ ਬਣਾ ਰਹੇ ਹੋ ਤੁਸੀਂ, ਉਹ ਕਹਿੰਦੇ ਨੇ ਡਸਕੇ ਦਾ ਜੀ, ਮਾੜਾ ਦੱਸਿਓ ਕੀ ਸੀ ਗੱਲਬਾਤ ਆ।
ਬਾਈ, ਹੋ ਸਕਦਾ ਉਹਨਾਂ ਦੇ ਸ਼ਾਇਦ ਨਾਨਕੇ ਹੋਣ ਉੱਥੇ ਡਸਕੇ।
ਦੱਸ ਕੇ।
ਹਾਂ ਜੀ।
ਉਹ ਹੈ ਹਰਿਆਊ ਦਾ ਸੀ?
ਹਾਂ, ਹਰਿਆਊ ਦਾ ਸੀ।
ਕਿਹੜੀ ਇਹਦੀ ਹਵੇਲੀ ਸੀ, ਉਹ ਉਰੀ ਆ?
ਹਾਂ ਜੀ, ਹੈਗੀ ਉਰੇ।
ਨਾਲੇ ਕਹਿੰਦੇ ਢਾਤੀ ਹਵੇਲੀ।
ਉਹ ਹਵੇਲੀ ਤਾਂ ਢਾਤੀ, ਬਸ ਇੱਕ ਦੋ ਕੰਧਾਂ ਹੈਗੀਆਂ ਨੇ ਵਿੱਚ, ਉਹਦੀ ਪੁਰਾਣੀ ਨਿਸ਼ਾਨੀਆਂ ਜਿਵੇਂ ਅਲਮਾਰੀ ਲਮੂਰੀ, ਉਹ ਸਭ ਕੁਝ ਉੱਥੇ ਪਿਆ, ਸਮਾਧ ਬਣਾਈ ਹੋਈ ਆ, ਉਹ ਘਰ ਵਾਲੇ ਸੇਵਾ ਕਰਦੇ ਨੇ ਉੱਥੇ।
ਹਾਂ, ਸੇਵਾ ਕਰਦੇ ਨੇ।
ਹਾਂ
ਬਾਈ dogar ਦਾ ਕਿਰਦਾਰ ਕਿਹਾ ਜਾਂਦੀ, ਕਹਿੰਦੇ ਯਾਰ ਬਹੁਤ ਅਣਖੀ ਬਹੁਤ ਹੀ ਬੰਦਾ dogar ਵੀ।
ਹਾਂ ਜੀ, dogar ਅਣਖੀ ਦਾ ਬਹੁਤ ਸੀ ਬੰਦਾ ਉਹ।
ਕਹਿੰਦੇ ਵੀ ਜਾਣੀ ਕਿ jeona maurh ਦੇ ਜਦੋਂ ਲਲਕਾਰਿਆ ਸੁਨੇਹਾ ਲਾਇਆ jeona maurh ਨੂੰ, ਉਹਦੇ ਨਾਲ ਕੋਈ ਤੁਰਿਆ ਨਹੀਂ, ਮੁਲਾਜ਼ਮ ਹੀ ਨਹੀਂ ਤੁਰੇ, ਇਕੱਲਾ ਗਿਆ ਉਹ ਬਾਹਰ ਪਿੰਡ ਦੀ ਜੂਹ ਤੇ ਬਾਹਰ, ਹੈ ਨਾ?
ਹਾਂਜੀ।
ਕਿਹੜੀ ਲੜਾਈ ਹੋਈ ਸੀ ਉਹ ਬਾਈ, ਉਹ ਪਤਾ ਕੁਛ ਉਰੇ ਇਸ ਏਰੀਏ 'ਚ ਹੋਈ ਸੀ ਜਾਂ ਕਿਤੇ ਹੋਈ ਸੀ ਉਹ ਉਹ ਕਿਹੜੀ ਲੜਾਈ ਐਂਡ 'ਚ ਮਰਿਆ ਕਿੱਥੇ dogar?
dogar ਜੀ ਇਹ ਨਹੀਂ ਪਤਾ ਜੀ ਕਿੱਥੇ ਮਰਿਆ।
ਤੇ ਉਰੇ ਸਮਾਧ ਬਣਾਉਣ ਦਾ ਆਪਾਂ ਅਗਰ ਗੱਲ ਕਰੀਏ, ਉਰੇ ਸਮਾਧ ਬਣਾਉਣ ਦਾ ਖਾਸ ਕਾਰਨ ਕੀ ਹੈ? ਇਸ ਜਗ੍ਹਾ ਦੇ ਉੱਪਰ ਕਿਹੜੀ ਇਹ ਆਪਾਂ ਬਣਾ ਰਹੇ ਹਾਂ, ਇਸ ਜਗ੍ਹਾ ਤੇ ਕਿਉਂ ਬਣਾਈ ਸਮਾਧ?
ਇਹ ਜੀ ਉਰੇ ਫਿਰ ਸਾਡੇ ਮੁਸਲਮਾਨਾਂ ਦੀ ਜਿਹੜੀ ਇਹ ਕਬਰਸਤਾਨ ਆ ਗਏ ਸਾਡੇ।
ਕਬਰਸਤਾਨ ਨੇ, ਕਬਰਾਂ ਨੇ ਉਰੇ ਮੁਸਲਮਾਨਾਂ ਨੇ।
ਹਾਂ, ਇਹ ਸਾਰੇ ਵੀਹ ਬਾਈ ਕਿੱਲੇ ਇਹ ਸਾਡੇ ਇਹ ਆਪਣੇ ਕਬਰਾਂ ਦੇ ਨੇ ਆ ਗਏ।
ਅੱਛਾ ਬਾਈ। ਅੱਛਾ ਬਾਈ, ਤਾਂ ਇਹ ਤਾਂ ਹੁਣ ਚੱਲ ਇੱਕ ਆਪਾਂ ਹੋਰ ਅਗਰ ਗੱਲ ਕਰੀਏ, ਧੰਨਵਾਦ ਉਸ ਅਮਰੀਕਾ ਵਾਲੇ ਬਾਈ ਦਾ, ਕਿਹੜੇ ਨੇ ਬੰਦੇ ਨੇ ਉਪਰਾਲਾ ਕਰਿਆ ਯਾਰ।
ਹਾਂ ਜੀ।
ਬਾਈ ਦੇਖ ਲਓ, ਬਾਹਰ ਆ ਕੋਈ dogar ਦੇ ਖਾਨਦਾਨ ਚੋਂ ਬੰਦਾ, ਤੇ ਉਹਨੇ ਬਾਈ ਨੇ ਉਰੇ ਖਰਚਾ ਲਾ ਕੇ ਮਿਸਤਰੀ ਸਾਹਿਬ ਨੂੰ ਪੈਂਤੀ ਹਜ਼ਾਰ ਰੁਪਇਆ ਦੇ ਗਿਆ। ਇਹ ਬਾਈ ਆਪਣੇ ਤਰੀਕੇ ਦੇ ਨਾਲ, ਕਿਉਂਕਿ ਮੁਸਲਿਮ ਭਾਈਚਾਰੇ ਦਾ ਬਾਈ ਇਹ ਮਿਸਤਰੀ ਵੀ ਕਿਹੜਾ ਹੈਗਾ, ਤੇ ਹੋ ਸਕਦਾ ਇਹ ਬਾਈ ਕੋਈ ਮਿਸਤਰੀ ਸਾਹਿਬ ਆਪਾਂ ਗੱਲ ਕਰੀਏ ਕਦੋਂ ਇਹ ਬਣਾਉਣੇ ਆ, ਕੋਈ ਚੀਜ਼ਾਂ ਦਾ ਧਿਆਨ ਵੀ ਰੱਖਣਾ ਪੈਂਦਾ ਤੁਹਾਡੇ ਆਪਦੇ ਕਿਹੜਾ ਹੁੰਦਾ ਮੁਸਲਿਮ ਭਾਈਚਾਰੇ ਦੇ ਵਿੱਚ, ਕਿਵੇਂ ਸਮਾਧ ਬਣਾ ਰਹੇ ਆ,
ਹਾਂ ਜੀ ਹਾਂ, ਇਹ ਰੱਖਣਾ ਪੈਂਦਾ ਜੀ
ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਹੁੰਦਾ ਜੇ ਦੱਸ ਸਕੋ?
ਧਿਆਨ ਤਾਂ ਜੀ ਆਪਣਾ ਜੀ, ਬਸ ਇਹਦਾ ਰੁੱਖ ਦੇ ਹਿਸਾਬ ਦੇਖਣਾ ਪੈਂਦਾ ਜੀ।
ਹਾਂ ਹਾਂ।
ਹਾਂਜੀ। ਇਹ ਆਪਣਾ ਕੰਪਾਸ ਦੇ ਹਿਸਾਬ ਨਾਲ ਇਹ ਨਿਉ ਪੱਟ ਕੇ ਹੀ ਫੇਰ ਬਣਾਈ ਆ।
ਅੱਛਾ।
ਹਾਂ ਜੀ, ਇਹਦਾ ਰੁੱਖ ਹੈ ਜੀ ਜਿਹੜਾ, ਜਿਵੇਂ ਆਪਣਾ ਮਸਜਿਦ ਦਾ ਮੂੰਹ ਹੁੰਦਾ ਜੀ, ਉਹਦਾ ਰੁੱਖ ਹੁੰਦਾ, ਨਮਾਜ਼ ਪੜ੍ਹਦੇ ਆ, ਉਸ ਹਿਸਾਬ ਨਾਲ ਇਹਦਾ ਨੀਂਹ ਦਾ ਰੁੱਖ ਰੱਖ ਕੇ ਇਹ ਫੇਰ ਬਣਾਈ ਆ ਅਸੀਂ।
ਹਾਂ ਹਾਂ, ਹਾਂ। ਅੱਛਾ ਬਾਈ, ਫੇਰ ਬਣਾਈ ਇਹ।
ਇਹ ਕੰਪਾਸ ਕੱਢ ਕੇ ਮੋਬਾਈਲ ਦੇ ਵਿੱਚੋਂ ਉਹਦੇ ਨਾਲ ਨਿਸ਼ਾਨੀ ਲਾ ਕੇ ਫੇਰ ਬਣਾਈ ਆ।
ਅੱਛਾ ਬਾਈ। ਬਾਈ ਯਾਰ ਸੱਚੀ ਮਿਸਤਰੀ ਸਾਹਿਬ ਨਾਮ ਕੀ ਆ ਤੁਹਾਡਾ?
ਨਛੱਤਰ ਖਾਨ ਹੈ ਜੀ।
ਬਾਈ ਬਣ ਕੇ ਜੇ ਪੈਂਤੀ ਹਜ਼ਾਰ ਤੋਂ ਵੱਧ ਲੱਗਿਆ ਹੋਰ ਵੀ ਲਾ ਦੀ, ਪਰ ਸਿਰਾ ਲਾ ਦੀ, ਦੂਰੋਂ ਦੂਰੋਂ ਦੇਖਣ ਆਉਣਗੇ ਤੇਰੀ ਕਾਰਾਗਰੀ ਨੂੰ।
ਨਾ ਜੀ, ਉਹਨਾਂ ਦੀ ਛੋਟ ਹੈ ਜੀ, ਆਪਾਂ ਨੂੰ ਖੁੱਲਾ ਹੋਇਆ ਚੈਲੰਜ ਉਹਨਾਂ ਦਾ।
ਅੱਛਾ।
ਉਹ ਵੀ ਕਹਿੰਦੇ ਜੇ ਨਾ ਤੁਹਾਡੀ ਲੇਬਰ ਦਾ ਖਰਚਾ ਆਉਂਦਾ ਜਾਂ ਹੋਰ ਸਮਾਨ ਦਾ ਵੀ ਸਾਨੂੰ ਦੱਸੋ, ਅਸੀਂ ਆਪੇ ਪੈਸੇ ਦੇਵਾਂਗੇ।
ਹਾਂ, ਆਪ ਹੀ ਪੈਸੇ ਦੇਵਾਂਗੇ। ਧੰਨਵਾਦ ਅਮਰੀਕਾ ਵਾਲੇ ਬਾਈ ਦਾ ਵੀ, ਮੈਂ ਗੱਲਬਾਤ ਵੀ ਕਰਨ ਦੀ ਬਾਈ ਨਾਲ ਕੋਸ਼ਿਸ਼ ਕਰੂੰਗਾ ਅਗਰ ਮੇਰੀ ਗੱਲਬਾਤ ਹੁੰਦੀ ਆ ਤਾਂ। ਬਹੁਤ ਵਧੀਆ ਗੱਲ ਆ ਬਾਈ ਦੀ। ਤੇ ਇੱਕ ਮੈਨੂੰ ਐਂ ਦੱਸ ਦੇ ਮਿਸਤਰੀ ਸਾਹਿਬ ਜਾਂਦੇ ਜਾਂਦੇ, ਇਹ ਕਿਹੜੀ ਕਬਰ ਆ ਵਿੱਚ dogar ਦੀ ਇਹ, ਤੇ ਇਹ ਇਹਦੇ ਉੱਪਰ ਵੀ ਚਣਾ ਕਿਵੇਂ ਕਰੋਗੇ ਇਹਦੇ ਉੱਪਰ, ਮਤਲਬ ਕੀ ਲਾਉਂਗੇ?
ਇਹਦੇ ਉੱਪਰ ਜੀ ਅਸੀਂ ਅਸਲ ਤਾਂ ਜਿਹੜੀ ਪੁਰਾਣੀ ਇੱਟ ਪਈ ਆ ਮਸੂਰੀ, ਇਹ ਮਸ਼ਹੂਰੀ ਇੱਟ, ਇਹ ਯਾਦ ਵਾਸਤੇ ਇਹੀ ਰੱਖਾਂਗੇ ਇਹਦੀ ਪੁਰਾਣੀ ਮਸੂਰੀ ਦੀ।
ਕਿਹੜੀ ਆ ਆ ਇੱਟ? ਹਾਂ। ਅੱਛਾ ਬਾਈ।
ਹਾਂ, ਵੀ ਨਵੇਂ ਉਹ ਚ ਨਹੀਂ ਕਰਦੇ, ਕਿਉਂ ਫਿਰ ਇਹਦੀ ਪੁਰਾਣੀ ਉਹ ਜਿਹੜੀ ਸਾਰੀ ਉਹ ਖਤਮ ਹੋ ਜੂ,
ਹਾਂ, ਖਤਮ ਹੋ ਜੂਗੀ ਫਿਰ ਤਾਂ ਨਵਾਂ ਜਿਹਾ ਬਣ ਜੂ, ਕਿ ਵੀ ਪੁਰਾਣਾ ਇਤਿਹਾਸ ਵੀ ਪੁਰਾਣਾ ਝਲਕਣਾ ਚਾਹੀਦਾ ਆਪਣਾ।
ਹਾਂ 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 ਜੀ ਹਾਂ ਜੀ, ਬਸ ਇਹਨੂੰ ਇਹਦੇ ਵਿੱਚ ਸਾਡੀ ਸਲਾਹ ਵੀ ਸਾਈਡਾਂ ਤੇ ਫਰਸ਼ ਲਾ ਕੇ ਇਹਦੇ ਕਾਵਰ ਦੇ ਉੱਪਰ ਸਾਰੀ ਮਸੂਰੀ ਇੱਟ ਪੁਰਾਣੀ ਲਾ ਕੇ ਵੀ ਆ ਵੀ ਇਹਦੀ ਯਾਦ ਵਾਸਤੇ ਜਿਹੜੀ ਪੁਰਾਣੀ ਉਹੀ ਬਣਾਵਾਂਗੇ।
ਹਾਂ। ਅੱਛਾ ਬਾਈ, ਕਿਵੇਂ ਕਈ ਥਾਵੇਂ ਉੱਪਰ ਦੇਖਦੇ ਆ ਆਪਾਂ ਸੰਗਮਰਮਰ ਜੀ ਲੱਗੀ ਹੁੰਦੀ ਆ, ਉਹ ਵੀ ਉਹ ਨਹੀਂ ਲਾ ਸਕਦੇ?
ਨਾ ਜੀ ਨਾ, ਫਿਰ ਤਾਂ ਜੀ ਖਤਮ ਹੋ ਜੂਗਾ ਨਾ ਸਾਰੀ ਉਹ।
ਅੱਛਾ, ਖਤਮ ਹੋ ਜੂ ਗੱਲਬਾਤ।
ਹਾਂ ਜੀ।
ਤੇ ਇਹ ਕੈਨੀ ਉੱਚੀ ਲੈ ਕੇ ਜਾਓਗੇ, ਕਿਹੜੀਆਂ ਕੰਧਾਂ ਨੇ, ਗੇਟ ਕਿੱਥੇ ਹੋਊਗਾ ਇਹਦਾ?
ਗੇਟ ਆਪਣਾ ਉਹ ਆ ਗਿਆ ਜੀ ਸਿਰਹਾਣੇ ਵਾਲੇ ਪਾਸੇ।
ਅੱਛਾ, ਉਹ ਵੀ ਕੰਪਾਸ ਦੇ ਹਿਸਾਬ ਨਾਲ ਤੁਸੀਂ ਦੇਖ ਕੇ ਆਪਣਾ ਵੀ ਕਿਵੇਂ ਕਿੱਧਰ ਕੱਢਣੀ ਆ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ, ਇਹ ਸਾਰਾ ਬੰਦ ਹੋ ਜਾਣਾ ਜੀ।
ਅੱਛਾ, ਉੱਥੇ ਗੇਟ ਆ ਜਾਊਗਾ, ਇਹ ਸਾਰਾ ਇਧਰੋਂ ਬੰਦ ਹੋ ਜਾਣਾ। ਕਿੰਨੇ ਫੁੱਟ ਤੇ ਜਾ ਕੇ ਲੈਂਟਰ ਪਾਉਂਗੇ?
ਲੈਂਟਰ ਤਾਂ ਜੀ ਹਜੇ ਕੋਈ ਲੈਂਟਰ ਦਾ ਉਹ ਨਹੀਂ ਹੈਗਾ ਇਹਦਾ।
ਅੱਛਾ।
ਹਾਂ ਵੀ ਹਜੇ ਤਿੰਨ ਹਜ਼ਾਰ ਇੱਟ ਦੇ ਆਪਾਂ ਨੂੰ ਪੈਸੇ ਦੇ ਗਏ ਸੀ ਉਹ।
ਅੱਛਾ, ਵੀ ਲੈਂਟਰ ਤੁੱਕਰ ਦੇ ਜੇ ਆਪਾਂ ਕਹੀਏ ਪੈਸਾ ਨਹੀਂ ਕੋਈ ਇਹ ਲੈਂਟਰ ਤੁੱਕਦਾ ਆ?
ਹਾਂ, ਨਾ ਜੀ, ਪੈ ਲੈਂਟਰ ਤੱਕ ਪੈਸਾ ਨਹੀਂ ਆਇਆ। ਉਹ ਕਹਿੰਦੇ ਸੀ ਵੀ ਆਪਾਂ ਹੋ ਸਕਦਾ ਵੀ ਕਦੇ ਵੀ ਆਪਾਂ ਇਹਦਾ ਲੈਂਟਰ ਪਾਵਾਂਗੇ ਆਪਾਂ ਉਰੇ।
ਵੀ ਪਾਵਾਂਗੇ, ਠੀਕ ਹੈ।
ਹਾਂ, ਵੀ ਇਹਦਾ ਕਮਰਾ ਇਹ ਬਾਰਾਂ ਵੀ ਪੰਦਰਾਂ ਦਾ ਇਹ ਕਮਰਾ ਸੀ ਬਣਾਇਆ ਹੋਇਆ।
ਹਾਂ, ਅੱਛਾ ਬਾਈ।
ਹਾਂ ਜੀ।
ਤਾਂ ਬਾਈ ਬਹੁਤ ਵੱਡੀ ਗੱਲ ਹੈ ਕਿ ਬੰਦੇ ਨਹੀਂ ਆਪਦੇ ਵੱਡ ਵਡੇਰਿਆਂ ਨੂੰ ਭੁੱਲ ਜਾਂਦੇ ਨੇ, ਪਰ ਪਾਕਿਸਤਾਨ 'ਚ ਕਿਉਂਕਿ ਆਪਾਂ ਨੂੰ ਪਤਾ ਕਿ ਕਦੋਂ ਆਪਣਾ ਵੰਡ ਵਡੇਰਾ ਵੰਡਿਆ ਗਿਆ ਆਪਣਾ ਸਾਰਾ ਦੋਵੇਂ ਪਾਸੇ ਪਾਕਿਸਤਾਨ ਤੇ ਇੰਡੀਆ, dogar ਵਾਲਾ ਜਿਹੜਾ ਪਰਿਵਾਰ ਸੀ ਉਹ ਚਲਿਆ ਗਿਆ ਸੀ ਪਾਕਿਸਤਾਨ, ਸਹੀ ਹੈ ਨਾ ਬਾਈ? ਮੈਂ ਉਹ ਚਲਿਆ ਗਿਆ ਸੀ ਪਾਕਿਸਤਾਨ, ਖਾਨਦਾਨ ਸੀ ਜਿਹੜਾ ਉਹਨਾਂ ਦਾ, ਹੁਣ ਗੱਲ ਵੀ ਕਰ ਰਹੇ ਸੀ ਆਉਂਦੇ ਹੋਏ। ਤੇ ਉਸ ਤੋਂ ਬਾਅਦ ਹੁਣ ਕਿਸੇ ਨੂੰ ਯਾਦ ਆਈ ਹੋਣੀ ਕਿਉਂਕਿ jeona maurh ਫਿਲਮ ਆਈ ਆ, ਜਤਿੰਦਰ ਮੋਹਰ ਹੋਰਾਂ ਨੇ, ਬਾਈ ਹੋਰਾਂ ਦਾ ਵੀ ਧੰਨਵਾਦ ਕਿ ਪੁਰਾਣੀ ਚੀਜ਼ ਚੱਕੀ ਉਹਨਾਂ ਨੇ, ਹਨਾ, ਪੁਰਾਣਾ ਆਪਣਾ ਵਿਰਸਾ ਜਿਹੜਾ ਉਹਨੂੰ ਦਿਖਾਉਣ ਦੀ ਕੋਸ਼ਿਸ਼ ਕਰੀ। jeona maurh ਫਿਲਮ ਆਈ, ਕਿਰਦਾਰ ਸੀ ਜਿਉਣੇ dogar ਦਾ, ਬਹੁਤ ਤਕੜਾ ਕਿਰਦਾਰ ਨਿਭਾਇਆ। ਉਸ ਤੋਂ ਬਾਅਦ ਲੋਕਾਂ ਨੇ ਸਰਚਾਂ ਵੀ ਬਹੁਤ ਮਾਰੀਆਂ ਗੂਗਲ ਦੇ ਉੱਪਰ ਕਿ dogar ਦਾ ਪਿੰਡ ਕਿਹੜਾ, dogar di samadh ਕਿੱਥੇ ਆ। ਉਸੇ ਤਰ੍ਹਾਂ ਉਸ ਬੰਦੇ ਨੇ ਕਿਹੜਾ ਖਾਨਦਾਨ ਦਾ ਉਹਨਾਂ ਦਾ ਬੰਦਾ, ਉਹਨਾਂ ਦੇ ਵੀ ਮਨ ਚ ਆਇਆ ਹੋਣਾ ਕਿ ਯਾਰ ਆਪਣੇ ਵੱਡ ਵਡੇਰੇ ਦੀ ਇੱਕ ਯਾਦਗਾਰ ਬਣਾਈ ਜਾਵੇ। ਉਹ ਫਿਰ ਉਰੇ ਆਉਂਦੇ ਨੇ ਇੰਡੀਆ ਦੇ ਵਿੱਚ, ਮਿਸਤਰੀ ਸਾਹਿਬ ਹੋਰ ਮਿਲਦੇ ਨੇ ਉਹਨਾਂ ਨੂੰ, ਪੈਂਤੀ ਹਜ਼ਾਰ ਰੁਪਏ ਦੇ ਕੇ ਗਏ ਨੇ। ਅਜੇ ਕਿੰਨਾ ਕਿ ਇਹਨਾਂ ਤੋਂ ਕੰਮ ਹੋਊਗਾ ਉਹਨਾਂ ਕੇ ਪੈਸਿਆਂ ਨਾਲ ਇਹ ਕਰ ਦੇਣਗੇ। ਬਾਅਦ ਚ ਉਹ ਕਹਿ ਕੇ ਤਾਂ ਗਏ ਨੇ, ਕਹਿੰਦੇ ਵੀ ਉਹ ਅੱਗੇ ਵੀ ਆਪਾਂ ਕਰਵਾਵਾਂਗੇ। ਬਾਕੀ ਦੇਖਦੇ ਆ ਬਾਈ ਕਿੱਥੇ ਇਹਦੀ ਕਦੋਂ ਫਾਈਨਲ ਲੁੱਕ ਆ ਜੂਗੀ ਸਾਹਮਣੇ, ਉਹ ਵੀ ਆਪਾਂ ਲੈ ਕੇ ਆਵਾਂਗੇ ਵੀਡੀਓ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ, ਰੱਬ ਰਾਖਾ।